ਆਲਿਆ ਤੇ ਅੱਗੇ ਬਣਾ ਲਿਆ ਪਿੰਡ ਆਪਣਾ ਕਿਹਨਾ ਨਾਮ ਆਪਣਾ ਦਸਤਾਲਪੁਰ ਜੀ ਕਿਹੜੇ ਪਿੰਡ ਆਏ ਉਹ ਤੇ ਪਿੰਡ ਆਪਣਾ ਸਾਹਵਾਲ ਆਇਆ ਜੀ ਇਹਨਾਂ ਨੇ ਸੋਕਣ ਹੋ ਚੁੱਕਾ ਹੈ ਖੇਤਾਂ ਤੇ ਬਹੁਤ ਬਹੁਤ ਪਾਣੀ ਬਹੁਤ ਆ ਚੁੱਕਾ ਪਾਣੀ ਬਸ ਪਿੰਡਾਂ ਦੇ ਅਲੱਗ-ਦਿੱਕ ਯਾਰ ਰਿਸ਼ਤੇਦਾਰ ਦੇ ਦੂਜੇ ਪੂਰੇ ਘਰ ਛੱਡ ਕੇ ਪਰਿਵਾਰ ਜਿਹੜੇ ਉਹ ਸਾਰੇ ਬਾਰੇ ਜਾ ਰਹੇ ਆ ਉਹ ਕਿਉਂਕਿ 1000 ਰੁਪਏ ਹੀ ਆ ਇਸ ਦੇ ਦੌਰਾਨ ਦੇਖੋ ਇਹ ਸਾਨੂੰ 88 ਤੋਂ ਬਾਅਦ ਅੱਜ ਆ ਜਿੰਨਾ ਜਿੰਨਾ ਵੀ ਕੋਈ ਸੁਆਪ ਰਿਹਾ ਹੈ 88 ਤੋਂ ਬਾਅਦ ਕਿਸੇ ਨੇ ਧਿਆਨ ਨਹੀਂ ਦਿੱਤਾ ਸਰਕਾਰਾਂ ਥੰਨੇ-ਥੰਨੇ ਨਹੀਂ ਆਉਂਦੀਆਂ ਜਾਂ ਨਹੀਂ ਆ ਰਹੀਆਂ ਅੱਜ ਜੇ ਸਰਕਾਰਾਂ ਧਿਆਨ ਦੇਣ ਤਾਂ ਫਿਰ ਇਹ ਇਨਾਂ ਨੁਕਸਾਨ ਨਹੀਂ ਹੋ ਸਕਦਾ ਲੱਖਾਂ ਰੁਪਏ ਲਾ ਕੇ ਲੋਕਾਂ ਨੇ ਕੋਠੀਆਂ ਪਾਈਆਂ ਬੱਚਿਆਂ ਨੂੰ ਪਰਿਵਾਰਾਂ ਨੂੰ ਪਾਲਣ ਵਾਸਤੇ ਤੇ ਅੱਜ ਉਹ ਸੜਕਾਂ ਦੇ ਧੱਕੇ ਖਾਂਦੇ ਪਿਆ ਕਿਉਂ ਖਾਂਦੇ ਪਿਆ ਸਿਰਫ ਨਕਾਮੀਆਂ ਸਰਕਾਰਾਂ ਦੀਆਂ ਸਰਕਾਰਾਂ ਚੰਗੀਆਂ ਹੋਣ ਤੇ ਕੋਈ ਪਹਿਲਾਂ ਸੋਚਿਆ ਹੋਵੇ ਕੋਈ ਡਰੇਨ ਦੀਆਂ ਸਫਾਈਆਂ ਹੋਣ ਦਰਾ ਦੇ ਬੰਨ ਮਜ਼ਬੂਤ ਹੋਣ ਤੇ ਬਿਲਕੁਲ ਕੋਈ ਕਿਸੇ ਨੂੰ ਨੁਕਸਾਨ ਨਾ ਹੋਵੇ ਤੇ ਆਪਣੇ ਬੱਚੇ ਲੈ ਕੇ ਲੋਕੀ ਪਰਿਵਾਰਾਂ ਖੁਸ਼ੇਤ ਆਪਣੇ ਇਲਾਕਿਆਂ 'ਚ ਬੈਠਣ ਆਪਣੇ ਪਰਿਵਾਰਾਂ 'ਚ ਤੇ ਸ਼ਹਿਰ ਵਾਸੀਆਂ ਨਾਲ ਲੱਗ ਕੇ ਰਹਿਣ ਜਿੱਦਾਂ ਖੇਰ ਵਾਸੀ ਵਸਦੇ ਨੇ ਪਿੰਡਾਂ ਦੇ ਵਿੱਚ ਆਂਦੇ ਪਰਿਵਾਰ ਬੜਾ ਕਰਾਇਆ ਪਰ ਕਰਾਇਆ ਕੀ ਤਰਾ ਹੈ ਕਿ ਅੱਜ ਦੇਖੋ ਕਿੰਨਾ ਨੁਕਸਾਨ ਹੈ ਕਿੰਨਾ ਡੰਗੜ ਪਾਕਿਸਤਾਨ ਨੂੰ ਡਰ ਗਿਆ ਹਜ਼ਾਰ ਹਜ਼ਾਰ ਦਾ ਗਰੁੱਪ ਬੰਝ ਪਸ਼ੂਆਂ ਨਾਲ ਜਾ ਰਿਹਾ ਉਹਦਾ ਦਰਫੋੜ ਭਾਈ ਪਰ ਨਹੀਂ ਦੀ ਸਰਕਾਰ ਕਿਸੇ ਦੀ ਨਹੀਂ ਬਸ ਕੋਈ ਗਲਾਸੇ ਸਾਰੇ ਦਿੰਦੇ ਆ ਪਰ ਦਲਾਸਿਆਂ ਦੇ ਮੁਤਾਬਕ ਸੰਗਤ ਨੂੰ ਕੁਝ ਨਹੀਂ ਮਿਲਦਾ ਇਹ ਸਾਡੀ ਧੱਕੇ ਤੁਹਾਡੀ ਸਾਡੀ ਸੰਗਤ ਖਾਂਦੀ ਫਿਰਦੀ ਹੈ 88 ਤੋਂ ਲੈ ਕੇ 73 ਸਾਲਾਂ ਬਾਅਦ ਅੱਜ ਫੇਰ ਉਹੀ ਹਾਲ ਹੈ ਪੰਜਾਬ ਸਰਕਾਰ ਕੋਈ ਹੱਲ ਨਹੀਂ ਹਲਪ ਮੈਥੋਡੀ ਕੀ ਕਰਨੀ ਗਏ ਨੇ ਇਹ ਇਹ ਆਫਤ ਦੇ ਮੁਤਾਬਕ ਜੇ 38 ਸਾਲਾਂ ਬਾਅਦ ਹੀ ਹਲਪ ਤੇ ਤਾਂ ਹੀ ਕਰੇ ਸਰਕਾਰ ਪਹਿਲਾਂ ਨੇ ਵੀ ਕੀਤੀ ਇਹ ਵੀ ਉਹਨਾਂ ਦਾ ਟੰਗ ਦਬਾਇਆ ਕਰਦੀ ਹੈ ਟੰਗ ਦਬਾਇਆ ਕਰਦੀ ਹੈ ਸਰਕਾਰ ਦੇਖੋ ਆ ਜਨਤਾ ਜਿਹੜੀ ਆ ਕਖਾਨ ਲੱਗਦਾ ਪੰਜਾਬ ਸਰਕਾਰ ਨੂੰ ਮੈਂਦੇ ਵੋਟਾਂ ਲਈ ਆ ਰਹੇ ਵੋਟਾਂ ਲੈਣ ਨੂੰ ਆਉਣਗੇ ਤੇ ਆ ਦੇਖੋ ਜਿਹੜੇ ਜਨਤਾ ਜਿਹੜੇ ਸਿਆਣੇ ਆ ਉਹ ਵੋਟਾਂ ਨਹੀਂ ਪਾਉਣ ਲੱਗੇ ਵੋਟਾਂ ਦੇ ਪਲਾਨ ਜੇ ਵੋਟਾਂ ਸਰਕਾਰ ਨੂੰ ਲੈਣੇ ਆਉਣ ਤੇ ਲੋਕਾਂ ਨੇ ਹੜਕਾ ਪਾ ਦੇਆ ਆ ਗਏ ਖੰਡੋਵਾਣਾ ਚੇ ਦਾ ਪਿੰਡਾ ਤੋਂ ਸਵਾਗਤ ਹਾਂਜੀ ਦੌਰਾ ਕਰਨਾ ਜਿਹਦਾ ਪਿੰਡਾਂ ਦਾ ਲੋਕਾਂ ਦੀਆਂ ਮੁਸ਼ਕਲਾਂ ਤੋਂ ਨੂੰ ਆਫ ਤੇ ਲੋਕੀਂ ਚੁੰਡ ਦੇ ਕੋਲ ਮੰਹਿੰਦੇ ਸਰਕਾਰ ਬਣਾਉਂਦੇ ਕਿਉਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਨ ਦੀ ਸਰਕਾਰ ਤੇ ਤਾਂ ਹੀ ਬਣਾਈ ਦੀ ਹੈ ਇਹ ਸਰਕਾਰ ਨੇ ਸੁਣਨਾ ਨਹੀਂ ਫਿਰ ਤਾਂ ਤੇ ਆਮ ਜਨਤਾ ਤੁਰੀ ਫਿਰ ਜਿੱਦਾਂ ਸੜਕਾਂ ਦੇ ਇਤਾਂ ਹੀ ਹੈ ਉਹ ਤੇ ਸਿਰਫ ਹੈਲੀਕਾਪਟਰ ਦੇ ਕੇ ਚਲੇ ਗਏ ਚਲੋ ਹੈਲੀਕਾਪਟਰ ਹੁਣ ਹੁਣ ਦਿੱਤਾ ਉਹਨਾਂ ਦੀ ਮਿਹਰਬਾਨੀ ਹੈ ਪਹਿਲੀ ਸਰਕਾਰ ਨੇ ਇਦਾਂ ਕੀਤਾ ਨਹੀਂ ਇਹ ਜਿਹੂਰ ਉਹਦੀ ਮਿਹਰਬਾਨੀ ਹੈ ਚਲੋ ਆਪ ਬਾਹਰ ਚਲੇ ਗਿਆ ਪਰ ਕਾਰ ਜਾਣ ਦਾ ਮਤਲਬ ਆਪ ਵੀ ਸੰਗਤ ਦੇ ਨਾਲ ਜਿਹੜਾ ਉਹ ਸਹਾਰਾ ਬਣਨਾ ਚਾਹੀਦਾ